ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਸਾਹਮਣੇ ਅਪਡੇਟ ਲੈ ਕੇ ਆਏ ਹਾਂ ਅੱਜ ਰਾਤ ਜਾਣੀ ਕਿ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਰਾਤ ਦੇ ਮੌਸਮ ਦੀ ਕੀ ਅਪਡੇਟ ਹੈ, ਕੀ ਜਾਣਕਾਰੀ ਦਿਖਾਈ ਦੇ ਰਹੀ ਹੈ ਮੌਸਮ ਵਿਭਾਗ ਵੱਲੋਂ ਦਿੱਤੀ ਹੋਈ ਜਾਣਕਾਰੀ ਦੇ ਮੁਤਾਬਕ ਕੀ ਅਪਡੇਟ ਹੈ ਜੀ। ਹਨੇਰੀ, ਮੀਂਹ ਅਤੇ ਝੱਖੜ ਝੁੱਲਣ ਦੀ ਜੋ ਇੱਕ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਚੁੱਕਿਆ ਹੈ ਜੀ, ਸਾਰੀ ਜਾਣਕਾਰੀ ਦੇਵਾਂਗੇ, ਸੈਟਲਾਈਟ ਇਮੇਜ ਬਾਰੇ ਵੀ ਦੱਸਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਸਾਰੀ ਨੋਟੀਫਿਕੇਸ਼ਨ ਔਨ ਕਰ ਦਿਓ ਜੀ, ਤਾਂ ਕਿ ਜਦੋਂ ਵੀ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਵੀਡੀਓ ਨੂੰ ਅਗਰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਓ ਜੀ, ਤੇ ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣਾ ਪਿੰਡ, ਸ਼ਹਿਰ ਜਾਂ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਲਿਖਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਨੂੰ ਸਾਡੇ ਦਰਸ਼ਕ ਵੀਰ ਪੰਜਾਬ ਦੇ ਕਿਸ ਹਿੱਸੇ ਤੋਂ ਦੇਖ ਰਹੇ ਨੇ। ਤੁਹਾਡੇ ਸਾਹਮਣੇ ਤਾਜ਼ਾ ਸੈਟਲਾਈਟ ਇਮੇਜ ਹੈ ਜੀ, ਸ਼ਾਮ ਸਾਢੇ ਛੇ ਵਜੇ ਦੇ ਕਰੀਬ ਦੀ ਸੈਟਲਾਈਟ ਇਮੇਜ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਫਿਲਹਾਲ ਪੰਜਾਬ ਦੇ ਉੱਪਰ ਕੋਈ ਐਡਾ ਬੱਦਲੀ ਸਿਸਟਮ ਨਹੀਂ ਹੈ। ਇੱਕ ਸਿਰਫ ਮਾਲਵੇ ਦੇ ਕੁਝ ਖੇਤਰਾਂ ਦੇ ਉੱਪਰ ਹਲਕੀ ਫੁਲਕੀ ਦਰਮਿਆਨੀ ਬੱਦਲਬਾਈ ਦਿਖਾਈ ਦੇ ਰਹੀ ਹੈ, ਜਿਸ ਦਾ ਕਿ ਬਹੁਤ ਵੱਡਾ ਕੋਈ ਅਸਰ ਪੈਂਦਾ ਦਿਖਾਈ ਨਹੀਂ ਦੇ ਰਿਹਾ। ਦਿਨ ਵੇਲੇ ਜੋ ਪੱਛਮੀ ਸਿਸਟਮ ਬਣਿਆ ਹੋਇਆ ਸੀ ਉਹ ਕੱਲ੍ਹ ਸ਼ਾਮ ਜੋ ਹਨੇਰੀ ਚੱਲੀ ਹੈ ਉਹਦੇ ਨਾਲ ਕਮਜ਼ੋਰ ਹੋ ਚੁੱਕਿਆ ਹੈ ਜੀ, ਅੱਗੇ ਵੱਧ ਚੁੱਕਿਆ ਹੈ, ਪਹਾੜੀ ਖੇਤਰਾਂ ਵੱਲੋਂ ਸਿਸਟਮ ਜਾ ਚੁੱਕਿਆ ਹੈ, ਜਿਸ ਦੇ ਕਾਰਨ ਅੱਜ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਜ਼ਿਆਦਾ ਜੋ ਸੰਭਾਵਨਾ ਦਿਖਾਈ ਦੇ ਰਹੀ ਸੀ ਉਹ ਨਹੀਂ ਹੋਇਆ। ਹਲਕੀ ਫੁਲਕੀ ਕਿਣਮਣ ਕਾਣੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਜ਼ਰੂਰ ਹੋਈ ਹੈ, ਪਰ ਕੋਈ ਬਹੁਤ ਵੱਡੀਆਂ ਕਾਰਵਾਈਆਂ ਦੀ ਗੱਲ ਕਰੀਏ ਉਹ ਪੰਜਾਬ ਦੇ ਵਿੱਚ ਨਹੀਂ ਹੋਈਆਂ ਨੇ, ਜਿਸ ਦੇ ਫਲਸਰੂਪ ਦਿਨ ਦੇ ਵੇਲੇ ਪੂਰੀ ਧੁੱਪ ਚਮਕੀ ਹੈ ਜੀ, ਤੇ ਪੂਰੇ ਕੜਕਮੀ ਧੁੱਪ ਚਮਕਣ ਦੇ ਨਾਲ ਦੁਪਹਿਰ ਦਾ ਟੈਂਪਰੇਚਰ ਜੋ ਸੀ ਉਹ ਚਾਲੀ ਡਿਗਰੀ ਦੇ ਪਾਰ ਚਲਾ ਗਿਆ ਸੀ, ਤੇ ਅੱਜ ਰਾਤ ਦੇ ਵੇਲੇ ਵੀ ਟੈਂਪਰੇਚਰ ਗਰਮੀ ਦੇ ਕਾਰਨ ਪੱਚੀ ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ ਰਾਤ ਦੇ ਵੇਲੇ ਹਵਾਵਾਂ ਦੇ ਰੁੱਖ ਦੀ, ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਅੱਧ ਰਾਤ ਤੋਂ ਪਹਿਲਾਂ ਕੋਈ ਬਹੁਤ ਵੱਡੀ ਹਵਾਵਾਂ ਦੀ ਕਾਰਵਾਈ ਨਹੀਂ ਹੈ। ਰਾਤ ਤਿੰਨ ਚਾਰ ਵਜੇ ਤੋਂ ਲੈ ਕੇ ਸਵੇਰ ਦੇ ਤੜਕੇ ਹੁੰਦੇ ਸਾਰ ਹੀ ਪੰਜਾਬ ਦੇ ਵਿੱਚ ਹਵਾਵਾਂ ਦੀ ਗਤੀ ਵੱਧ ਜਾਵੇਗੀ ਤੇ ਮੌਸਮ ਜਿਹੜਾ ਵਿਗੜਨਾ ਸ਼ੁਰੂ ਹੋ ਜਾਵੇਗਾ, ਕਿਉਂਕਿ ਇੱਕ ਪੱਛਮੀ ਸਿਸਟਮ ਦਾ ਜੋ ਦਬਾਅ ਵਾਲਾ ਖੇਤਰ ਉਹ ਪਾਕਿਸਤਾਨ ਦੇ ਉੱਪਰ ਦਿਖਾਈ ਦੇ ਰਿਹਾ ਹੈ, ਤਾਂ ਉਹ ਪਹਿਲੇ ਘੰਟਿਆਂ ਦੇ ਵਿੱਚ ਲਗਭਗ ਸੱਤ ਵਜੇ ਤੋਂ ਅੱਠ ਵਜੇ ਦੇ ਕਰੀਬ ਮਾਲਵੇ ਦੇ ਖੇਤਰ ਦੇ ਵਿੱਚ ਐਂਟਰ ਕਰ ਜਾਵੇਗਾ। ਹਲਕਾ ਫੁਲਕਾ ਉਸ ਦਾ ਅਸਰ ਮਾਝੇ ਦੇ ਖੇਤਰਾਂ ਵਿੱਚ ਵੀ ਹੋਵੇਗਾ ਤੇ ਜਿਵੇਂ ਹੀ ਸਵੇਰ ਹੋਵੇਗੀ ਤਾਂ ਮਾਝੇ ਦੇ ਖੇਤਰਾਂ ਵਿੱਚ ਉਸ ਦਾ ਅਸਰ ਵੱਧ ਜਾਵੇਗਾ। ਬਾਕੀ ਓਵਰਆਲ ਗੱਲ ਕਰੀਏ ਤਾਂ ਅੱਜ ਦਿਨ ਦੇ ਪੂਰੇ ਗਰਮੀ ਪੈਣ ਦੇ ਕਾਰਨ ਰਾਤ ਦਾ ਮੌਸਮ ਪੂਰਾ ਗਰਮ ਹੈ ਜੀ, ਪੂਰਾ ਖੁਸ਼ਕ ਹੈ ਜੀ, ਕਿਸੇ ਤਰੀਕੇ ਦੇ ਮੀਂਹ ਦੀ ਕਾਰਵਾਈ ਦੀ ਉਮੀਦ ਨਹੀਂ ਹੈ। ਹਲਕੀ ਫੁਲਕੀਆਂ ਤੇਜ਼ ਹਵਾਵਾਂ ਅੱਜ ਰਾਤ ਨੂੰ ਚੱਲ ਸਕਦੀਆਂ ਨੇ ਤੇ ਸਵੇਰੇ ਹੁੰਦੇ ਹੁੰਦੇ ਹਵਾਵਾਂ ਹਨੇਰੀ ਦੇ ਰੂਪ ਲੈ ਲੈਣਗੀਆਂ। ਤੇ ਬਾਕੀ ਕੱਲ੍ਹ ਦੀ ਜੋ ਵੀ ਅਪਡੇਟ ਹੈ ਮੀਂਹ ਦੀ, ਉਹ ਵਾਰਨਿੰਗ ਅਲਰਟ ਜੋ ਵੀ ਜਾਰੀ ਹੋਇਆ ਉਸ ਦੇ ਮੁਤਾਬਕ ਪੂਰਾ ਦਿਨ ਮੀਂਹ ਪੈਣ ਦੇ ਚਾਂਸ ਬਣੇ ਹੋਏ ਨੇ, ਤੇ ਜੋ ਵੀ ਅਲਰਟ ਹੋਵੇਗਾ ਜੀ ਸਵੇਰ ਦੀ ਵੀਡੀਓ ਵਿੱਚ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ। ਤੇ ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਵੀਡੀਓ ਨੂੰ ਲਾਈਕ ਕਰਕੇ ਆਪਣਾ ਪਿਆਰ ਸਾਡੇ ਲਈ ਤੱਕ ਸਾਂਝਾ ਕਰੋ ਜੀ, ਤੇ ਵੀਡੀਓ ਨੂੰ ਚੱਲਦੀ ਨੂੰ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਵੀਡੀਓ ਪਹੁੰਚ ਸਕੇ ਜਿਨ੍ਹਾਂ ਦੇ ਤੁਹਾਨੂੰ ਉਮੀਦ ਹੈ ਕਿ ਉਹਨਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਤੇ ਬਾਕੀ ਅਖੀਰ ਦੇ ਵਿੱਚ ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਜੀ।